ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੱਕਾਂ ਦੀ ਰਾਖੀ ਕਰਨ ਵਾਲੇ ਲੋਕ ਜਿੰਦਾਬਾਦ। ਲੋਕਾਂ ਦੇ ਖੂਨ ਪਾਣੇ ਪੀਣ ਵਾਲੇ ਲੋਕ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿਹੜਾ ਪ੍ਰਸ਼ਾਸਨ ਆ, ਪਾਸੇ ਹੋ ਜਾਓ। ਜਿੰਨਾ ਵੀ ਪ੍ਰਸ਼ਾਸਨ ਅੱਗੇ ਆ, ਪਰੇ ਹੋ ਜਾਓ, ਕਿਉਂਕਿ ਜੇ ਕੋਈ ਗੜਬੜੀ ਹੁੰਦੀ ਆ, ਉਹਦੀ ਕੇਵਲ ਤੇ ਕੇਵਲ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਬੋਲੇ ਸੋ ਨਿਹਾਲ। ਬਹੁਤ ਸਮਾਂ ਦੇ ਰਿਹਾ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਬੋਲੇ ਸੋ ਨਿਹਾਲ। ਗੁਰਜੀਤ ਰਾਣਾ ਮੁਰਦਾਬਾਦ।
ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤਾਲਾ ਲੱਗਿਆ, ਇਸ ਤਾਲੇ ਨੂੰ ਜੇ ਪ੍ਰਸ਼ਾਸਨ ਨੇ ਖੋਲ੍ਹਿਆ ਤੇ ਮਜਬੂਰਨ ਸਾਨੂੰ ਹਾਈਵੇ ਦਾ ਸੱਦਾ ਦੇਣਾ ਪਊਗਾ। ਅਸੀਂ ਹਾਈਵੇ ਬਲੌਕ ਕਰਾਂਗੇ। ਇਹਦੀ ਬੋਲੀ ਤੱਕ ਇਹ ਤਾਲਾ ਖੁੱਲਣਾ ਨਹੀਂ ਚਾਹੀਦਾ ਔਰ ਜੇ ਤਾਲਾ ਖੁੱਲਦਾ ਹੈ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਔਰ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਲੈ ਕੇ ਹਾਈਵੇ ਬੰਦ ਕਰਾਂਗੇ ਤੇ ਸਾਡੇ ਪੈਸੇ ਨਹੀਂ ਆਉਂਦੇ ਤੇ ਪ੍ਰਸ਼ਾਸਨ ਉਸ ਜਿਹੜੇ ਲੋਕ ਗਰੀਬ ਕਿਸਾਨਾਂ ਦੇ ਪੈਸੇ ਦੱਬ ਕੇ ਬੈਠੇ ਨੇ, ਉਹਨਾਂ ਦੇ ਪੱਖ 'ਚ ਭੁਗਤ ਰਹੇ ਨੇ।
ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਸ਼ੂਗਰ ਮਿੱਲ ਫਗਵਾੜਾ ਦੇ ਵੱਲ ਕਰੋੜਾਂ ਰੁਪਏ ਦੀ ਬਕਾਇਆ ਰਾਸ਼ੀ ਦੇ ਲੈਣ ਦੇ ਮਾਮਲੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਹੁਣ ਮਿੱਲ ਦੇ ਅੱਗੇ ਰੋਸ ਧਰਨਾ ਲਗਾ ਦਿੱਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਧਰ ਹੀ ਮਿੱਲ ਦੀ ਕਨਾਲਾਂ ਦੀ ਪ੍ਰਾਪਰਟੀ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਸੰਗਲ ਪਾ ਕੇ ਤਾਲਾ ਲਗਾ ਦਿੱਤਾ ਗਿਆ ਤੇ ਪ੍ਰਸ਼ਾਸਨ ਇੱਥੇ ਵੇਖਦਾ ਰਹਿ ਗਿਆ। ਜ਼ਿਕਰਯੋਗ ਹੈ ਕਿ ਸਵੇਰੇ ਕਿਸਾਨ ਇੱਥੋਂ ਦੀ ਦਾਣਾ ਮੰਡੀ ਵਿਖੇ ਇਕੱਤਰਤ ਹੁੰਦੇ ਨੇ, ਜਿੱਥੇ ਸੰਬੋਧਨ ਕਰਦਿਆਂ ਜਥੇਬੰਦੀ ਦੇ ਪ੍ਰਧਾਨ ਮਨਜੀਤ ਸਿੰਘ ਰਾਏ, ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਕਿਰਪਾਲ ਸਿੰਘ ਮੂਸਾਪੁਰ ਤੇ ਇਸ ਦੇ ਨਾਲ ਕਿਰਪਾਲ ਸਿੰਘ ਪਾਲਾ ਮੋਲੀ ਤੇ ਹੋਰ ਆਗੂ ਮੌਜੂਦ ਸਨ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮਿਲ ਮਾਲਕਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਦੀ ਕਰੋੜਾਂ ਰੁਪਿਆ ਦੀ ਰਾਸ਼ੀ ਜਿਹੜੀ ਆ ਉਹ ਬਕਾਇਆ ਹੈ, ਜਿਸ ਨੂੰ ਲੈ ਕੇ ਉਹ ਕਾਫੀ ਆਰਥਿਕ ਸੰਕਟ ਦੇ ਵਿੱਚ ਨੇ। 2021 ਤੋਂ ਲਗਾਤਾਰ ਪ੍ਰਸ਼ਾਸਨ ਉਹਨਾਂ ਨੂੰ ਭਰੋਸਾ ਦਿੰਦਾ ਆ ਰਿਹਾ, ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਜਦਕਿ ਪ੍ਰਸ਼ਾਸਨ ਤੇ ਸਰਕਾਰ ਬਿਲਕੁਲ ਵੀ ਇਸ ਮਾਮਲੇ ਦੇ ਵਿੱਚ ਗੰਭੀਰ ਨਹੀਂ ਹੈ। ਉਹਨਾਂ ਕਿਹਾ ਕਿ ਅੱਜ ਤੱਕ ਜਿੰਨੀਆਂ ਵੀ ਮੀਟਿੰਗਾਂ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਗਈਆਂ ਨੇ, ਸਾਰੀਆਂ ਬੇਸਿੱਟਾ ਰਹੀਆਂ ਨੇ। ਇਸ ਉਪਰੰਤ ਕਿਸਾਨ ਇਕੱਠੇ ਹੋ ਕੇ ਸ਼ੂਗਰ ਮਿਲ ਦੇ ਅੱਗੇ ਪਹੁੰਚੇ ਨੇ, ਜਿੱਥੇ ਉਹਨਾਂ ਧਰਨਾ ਲਾਇਆ ਤੇ ਨਾਅਰੇਬਾਜ਼ੀ ਕੀਤੀ ਹੈ। ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਹਿਸੀਲ ਪੱਧਰ ਦੇ ਅਧਿਕਾਰੀ ਵੀ ਸਵੇਰ ਤੋਂ ਜੁਟੇ ਰਹੇ, ਪਰ ਕੋਈ ਗੱਲ ਸਿਰੇ ਨਹੀਂ ਚੜ੍ਹੀ। ਜਦਕਿ ਕਿਸਾਨ ਮਿਲ ਦੇ ਨਾਲ ਲੱਗਦੀ 10 ਕਨਾਲ 12 ਮਰਲੇ ਜ਼ਮੀਨ ਨੂੰ ਪ੍ਰਸ਼ਾਸਨ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈਣ ਦੀ ਮੰਗ ਤੇ ਅੜੇ ਹੋਏ ਸਨ। ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਪ੍ਰਾਪਰਟੀ ਨੂੰ ਅਟੈਚ ਕਰਨ ਦਾ ਬੋਰਡ ਲਗਾ ਦਿੱਤਾ। ਫਿਰ ਕਿਸਾਨ ਤਾਲਾ ਲਗਾਉਣ ਦੀ ਮੰਗ ਕਰਨ ਲੱਗ ਪਏ ਤੇ ਫਿਰ ਪ੍ਰਸ਼ਾਸਨ ਦੇ ਵੱਲੋਂ ਕੋਈ ਪਹਿਲਕਦਮੀ ਨਾ ਕੀਤੇ ਜਾਣ ਕਾਰਨ ਕਿਸਾਨ ਤਾਲਾ ਲਗਾਉਣ ਦੇ ਲਈ ਚੱਲ ਪਏ ਤਾਂ ਮੌਕੇ ਤੇ ਡੀਸੀ ਅਮਿਤ ਕੁਮਾਰ ਪੰਚਾਲ, ਐਸਐਸਪੀ ਵਤਸਲਾ ਗੁਪਤਾ ਪਹੁੰਚੇ ਤੇ ਉਹਨਾਂ ਦੇ ਨਾਲ ਕਿਸਾਨਾਂ ਦੀ ਜਿਹੜੀ ਗੱਲਬਾਤ ਹੋਈ ਤਾਂ ਕਰੀਬ 2 ਘੰਟੇ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਉੱਥੇ ਵੀ ਕੋਈ ਸਿੱਟਾ ਨਹੀਂ ਨਿਕਲਿਆ। ਜਿਸ ਤੋਂ ਬਾਅਦ ਕਿਸਾਨਾਂ ਨੇ ਆਖਰਕਾਰ ਪ੍ਰਸ਼ਾਸਨ ਨੂੰ ਅਲਟੀਮੇਟਮ ਦੇਣ ਤੋਂ ਬਾਅਦ ਗੇਟ ਨੂੰ ਤਾਲਾ ਜੜ ਦਿੱਤਾ, ਜਦਕਿ ਪ੍ਰਸ਼ਾਸਨ ਦੇਖਦਾ ਰਹਿ ਗਿਆ। ਤੇ ਤਾਲਾ ਲਗਾਉਣ ਤੋਂ ਬਾਅਦ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਇਹ ਤਾਲਾ ਪ੍ਰਸ਼ਾਸਨਿਕ ਅਧਿਕਾਰੀ ਖੋਲ੍ਹਦੇ ਨੇ ਤਾਂ ਉਹ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਹਾਈਵੇ ਤੇ ਪ੍ਰਦਰਸ਼ਨ ਕਰਨਗੇ। ਤੇ ਇਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਰੋਸ ਪ੍ਰਗਟਾਉਂਦਿਆਂ ਹੋਇਆਂ ਧਰਨਾ ਸਮਾਪਤ ਕਰਨ ਦਾ ਐਲਾਨ ਕਰ ਦਿੱਤਾ। ਫਗਵਾੜਾ ਨਿਊਜ਼ ਦੇ ਲਈ ਫਗਵਾੜਾ ਤੋਂ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸੋਨੀ ਦੀ ਰਿਪੋਰਟ।
ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤਾਲਾ ਲੱਗਿਆ, ਇਸ ਤਾਲੇ ਨੂੰ ਜੇ ਪ੍ਰਸ਼ਾਸਨ ਨੇ ਖੋਲ੍ਹਿਆ ਤੇ ਮਜਬੂਰਨ ਸਾਨੂੰ ਹਾਈਵੇ ਦਾ ਸੱਦਾ ਦੇਣਾ ਪਊਗਾ। ਅਸੀਂ ਹਾਈਵੇ ਬਲੌਕ ਕਰਾਂਗੇ। ਇਹਦੀ ਬੋਲੀ ਤੱਕ ਇਹ ਤਾਲਾ ਖੁੱਲਣਾ ਨਹੀਂ ਚਾਹੀਦਾ ਔਰ ਜੇ ਤਾਲਾ ਖੁੱਲਦਾ ਹੈ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਔਰ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਲੈ ਕੇ ਹਾਈਵੇ ਬੰਦ ਕਰਾਂਗੇ ਤੇ ਸਾਡੇ ਪੈਸੇ ਨਹੀਂ ਆਉਂਦੇ ਤੇ ਪ੍ਰਸ਼ਾਸਨ ਉਸ ਜਿਹੜੇ ਲੋਕ ਗਰੀਬ ਕਿਸਾਨਾਂ ਦੇ ਪੈਸੇ ਦੱਬ ਕੇ ਬੈਠੇ ਨੇ, ਉਹਨਾਂ ਦੇ ਪੱਖ 'ਚ ਭੁਗਤ ਰਹੇ ਨੇ। ਸੋ
ਟਕਰਾਅ ਦੇ ਵਿੱਚ ਸਵੇਰ ਦੇ ਖੜੇ ਸੀ, ਅੱਜ ਕਿਸਾਨਾਂ ਵੱਲੋਂ ਜਿੰਦਾ ਲਾਉਣ ਨੂੰ ਮਜਬੂਰ ਹੋਣਾ ਪਿਆ ਹੈ। ਸੋ ਸਿਵਲ ਪ੍ਰਸ਼ਾਸਨ ਨੂੰ ਜਿਹੜੀ ਸਾਡੀ ਯੂਨੀਅਨ ਵੱਲੋਂ ਬਾਰ-ਬਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਸੀ, ਸੋ ਇਹ ਟਕਰਾਅ ਦੀ ਸਥਿਤੀ ਦਾ ਜ਼ਿੰਮੇਵਾਰ ਸਿਵਲ ਪ੍ਰਸ਼ਾਸਨ ਹੈ।
ਜ਼ੋਰ ਪੈ ਜਾਣਾ, ਉਹ ਬਾਈ ਦੇ ਇਲਾਕੇ ਦੀ ਹੋਊਗੀ। ਸੋ ਉਹ ਬਾਈ ਦਾ ਪ੍ਰੋਗਰਾਮ ਨਿਭਾਈਏ, ਨਾਲੇ ਜਦ ਤੱਕ ਦੇਖੀਏ ਵੀ ਇਹਨੂੰ ਤਾਲੇ ਨੂੰ ਤੋੜਦੇ ਆ, ਕੀ ਕਰਦੇ ਆ, ਤੇ ਫਿਰ ਅਗਲੀ ਕਾਲ ਜਿਹੜੀ ਆ ਉਹ ਹਾਈਵੇ ਜਾਮ ਕਰਨ ਦੀ ਅਸੀਂ ਕਾਲ ਦੇਵਾਂਗੇ ਤੇ ਹਾਈਵੇ ਬੰਦ ਕਰਾਂਗੇ। ਸੋ ਹੁਣ ਸਮਾਪਤੀ ਹੈ ਇੱਥੇ ਹੀ, ਆਪਣੇ ਆਪਣੇ ਘਰਾਂ ਨੂੰ ਜਾਣਾ, ਸ਼ਾਂਤੀਪੂਰਵਕ ਜਾਣਾ। ਇਹਨੂੰ ਵੀ ਘੱਟ ਨਾ ਸਮਝੋ ਜੇ ਖੋਲ੍ਹ ਵੀ ਲੈਣ, ਇਹਨੂੰ ਵੀ ਘੱਟ ਨਾ ਸਮਝੋ। ਜਿਹੜਾ ਰਾਣਾ ਕਹਿੰਦਾ ਸੀ ਤੇ ਮਿਲ ਦੇ ਲਾਗੇ ਜਥੇਬੰਦੀ ਖੜਕਣ ਨਹੀਂ ਦੇਣੀ, ਅੱਜ ਉਹਦੀ ਲੱਗੀ ਉਹ ਚਾਦਰ ਪਾੜ ਕੇ ਫੇਰ ਤਾਲਾ ਲਾਇਆ।
ਬੋਲੇ ਸੋ ਨਿਹਾਲ।
ਇਸ ਕਰਕੇ ਉਹ ਇਸ ਕਰਕੇ ਹੁਣ ਇੱਥੇ ਅੱਜ ਦੀ ਸਮਾਪਤੀ ਹੈ। ਫਤਿਹ ਬੁਲਾਉਂਦੇ ਆ, ਸਾਰਿਆਂ ਨੇ ਪਿਆਰ ਸਹਿਤ ਠੰਮੇ ਨਾਲ, ਧੀਰਜ ਨਾਲ ਘਰਾਂ ਨੂੰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।